ਭਾਬੀ ਨੇ ਇਲਜ਼ਾਮ ਲਾਏ ਆਪਣੇ ਦਿਓਰ ਤੇ ਵੀ ਮੈਨੂੰ ਇਹਨੇ ਦਾਰੂ ਪਿਆਈ, ਮੇਰੇ ਕੱਪੜੇ ਪਾੜੇ, ਮੇਰੇ ਨਾਲ ਧੱਕਾ ਕੀਤਾ, ਮੇਰੇ ਨਾਲ ਮੇਰੀ ਇੱਜ਼ਤ ਨਾਲ ਖੇਡਿਆ। ਪਰ ਜਿਹੜਾ ਦਿਓਰ ਆ ਉਹ ਕੈਮਰੇ ਮੂਹਰੇ ਆ ਰਿਹਾ ਵੀ ਮੈਂ ਇਹਦੇ ਨਾਲ ਕੁਛ ਨਹੀਂ ਕੀਤਾ ਇਹੋ ਜਿਹਾ। ਉਹਨੇ ਆਪਣੇ ਘਰ ਵਾਲੇ ਨੂੰ ਫੋਨ ਲਾਇਆ, ਫੋਨ ਲਾ ਕੇ ਸੱਦਿਆ ਵੀ ਤੇਰੇ ਭਰਾ ਨੇ ਮੇਰੇ ਨਾਲ ਇਹ ਧੱਕਾ ਕੀਤਾ। ਉਹ ਦੋਵੇਂ ਭਰਾਵਾਂ ਦੇ ਵਿੱਚ ਲੜਾਈ ਪਵਾਤੀ, ਇੱਕ ਦੂਜੇ ਦੇ ਛਿੱਤਰੋ ਛਿੱਤਰੀ। ਸਿਸਟਮ ਇੰਨਾ ਵਿਗੜ ਗਿਆ ਵੀ ਸਿਰਫ ਇੱਕ 5 ਕਿੱਲਿਆਂ ਦੀ ਜ਼ਮੀਨ ਪਿੱਛੇ ਸਾਰਾ ਕੁਝ ਹੋਇਆ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਕਿਉਂ ਇਹ ਭਾਬੀ ਨੇ ਰਚਿਆ ਸੀ, ਕਿਉਂ ਭਾਬੀ ਨੇ ਇੱਕ ਚੀਜ਼ ਬਣਾਈ ਸੀ, ਇੱਕ ਕਹਾਣੀ ਬਣਾਈ ਸੀ, ਇਹ ਸਾਰੀ ਕਿਵੇਂ ਘੁਮਾਈ ਉਹਨੇ, ਕਿਵੇਂ ਚੱਕਰੀ ਫੇਰੀ, ਕਿਵੇਂ ਪੈਗ ਲਾਏ, ਕਿਵੇਂ ਉਹਨੇ ਕੱਪੜੇ ਪਾੜੇ, ਸਾਰੀ ਗੱਲਬਾਤ ਤੁਹਾਨੂੰ ਮੈਂ ਦੱਸੂੰਗਾ। ਇਸ ਕੈਮਰੇ ਦੇ ਵਿੱਚ ਜਿਹੜਾ ਬੰਦਾ ਆ ਰਿਹਾ ਉਹ ਦਿਓਰ ਆ ਉਹਦਾ। ਸਾਰੀ ਗੱਲਬਾਤ ਉਹ ਦੱਸੂਗਾ ਵੀ ਮੇਰੇ ਨਾਲ ਕੀ ਬੀਤਿਆ, ਕੀ ਹੋਇਆ, ਕਿਹਦੇ ਪਿੱਛੇ ਹੋਇਆ। ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਆਜੋ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਭਾਬੀ ਨੇ ਇਲਜ਼ਾਮ ਲਾਏ ਇਸ ਦਿਓਰ ਤੇ। ਕਿਉਂ ਇਲਜ਼ਾਮ ਲਾਏ, ਕਿਉਂ ਆਪ ਉਹਨੇ ਦਾਰੂ ਪੀਤੀ, ਕਿਉਂ ਕੱਪੜੇ ਪਾੜੇ, ਸਾਰਾ ਸਿਸਟਮ ਕੀ, ਆਪਦੀ ਪਲੈਨਿੰਗ ਕੀ ਬਣਾਈ ਭਾਬੀ ਨੇ, ਜੋ ਇਹ ਦਿਓਰ ਆ ਜਿਹੜਾ ਇਹਨੂੰ ਉਹਨੇ ਫਸਾਉਣ ਦੀ ਕੋਸ਼ਿਸ਼ ਕੀਤੀ। ਸਾਰੀ ਗੱਲਬਾਤ ਬਾਈ ਨੂੰ ਪੁੱਛਾਂਗੇ ਵੀ ਗੱਲਬਾਤ ਕੀ ਹੋਈ ਸੀ, ਕਿਉਂ, ਕੀ ਵਜ੍ਹਾ ਬਣੀ ਸੀਗੀ ਵੀ ਭਾਬੀ ਦੁਸ਼ਮਣ ਬਣ ਗਈ। ਭਾਬੀ ਇੱਕ ਮਾਂ ਦਾ ਰੂਪ ਹੁੰਦੀ ਆ, ਪਰ ਭਾਬੀ ਇੱਥੇ ਚੁੜੇਲ ਬਣ ਗਈ, ਕੰਜਰੀ ਬਣ ਗਈ, ਇੱਕ ਪ੍ਰੇਤ ਬਣ ਗਈ ਜਿਹੜੀ ਇਹਦੇ ਪਿੱਛੇ ਹੱਥ ਧੋ ਕੇ ਪੈ ਗਈ। ਸਾਰੀ ਗੱਲਬਾਤ ਬਾਈ ਨੂੰ ਪੁੱਛਾਂਗੇ। ਬਾਈ, ਕੀ ਹਾਲ ਚਾਲ ਆ?
ਠੀਕ ਹੈ ਬਾਈ।
ਬਾਈ, ਕੀ ਗੱਲਬਾਤ ਕੀ ਹੋਈ ਹੈ, ਜਿਹੜਾ ਮਸਲਾ ਹੋਇਆ ਤੇਰੇ ਨਾਲ, ਉਹ ਸੱਚੀ ਹੈ ਗੱਲ ਜਿਹੜੀ ਸਿਸਟਮ ਹੋਇਆ ਤੇਰੇ ਨਾਲ?
ਬਈ ਉਹ ਕੋਈ ਸੱਚੀ ਨਹੀਂ ਘਟਨਾ, ਉਹਨੇ ਮੇਰੇ ਤੇ ਇਲਜ਼ਾਮ ਲਾਇਆ ਹਨਾ।
ਇਲਜ਼ਾਮ ਤੇਰੀ ਭਾਬੀ ਨੇ ਇਹ ਲਾਇਆ ਵੀ ਮੇਰੇ ਜਿਹੜੇ ਕੱਪੜੇ ਪਾੜ ਤੇ ਉਹਨੇ।
ਇਹਨੇ ਮੈਨੂੰ ਹੱਥੋਂ ਪਾਈ ਕੀਤੀ ਹੈ, ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਮੈਨੂੰ ਦਾਰੂ ਪਿਆਈ ਆ। ਉਹ ਰੌਲਾ ਬਾਈ ਕੀ ਪੈ ਗਿਆ, ਮੇਰੇ ਭਰਾ ਦੇ ਵਿਆਹ ਹੋਏ ਨੂੰ 5 ਸਾਲ ਹੋ ਗਏ, ਠੀਕ ਹੈ। ਸਾਡਾ ਇਦੋਂ ਵਿਆਹ ਤੋਂ ਪਹਿਲਾਂ ਵੀ ਸਾਡਾ ਭਰਾਵਾਂ ਦਾ ਇੰਨਾ ਕੁ ਪਿਆਰ ਸੀਗਾ ਵੀ ਪੂਰਾ ਅਸੀਂ ਯਾਰ ਇੱਕ ਦੂਜੇ ਦੇ ਪਿਆਰ ਨਾਲ ਰਹਿੰਦੇ ਸੀਗੇ, ਠੀਕ ਹੈ। ਚੱਲ ਭਾਬੀ ਆਈ, ਪਹਿਲਾਂ ਤਾਂ ਇਹ 2-3 ਸਾਲ ਹੋ ਗਏ, 4, ਪੂਰੇ ਐਂ ਰਹਿੰਦੀ ਸੀ ਯਾਰ, ਜਿਵੇਂ ਹੁਣ ਸਾਨੂੰ ਐਂ ਹੁੰਦਾ ਸੀ ਸਾਨੂੰ ਜਿਵੇਂ ਅਸੀਂ ਭੈਣ ਭਰਾ ਹੁੰਦੇ ਆ, ਠੀਕ ਹੈ। ਜਦੋਂ ਪਤਾ ਲੱਗ ਗਿਆ ਵੀ ਹੁਣ ਮੇਰੇ ਵਿਆਹੁਣ ਦੀ ਉਮਰ ਹੋ ਗਈ, ਮੇਰੇ ਮਾਂ ਪਿਓ ਰਿਸ਼ਤੇ ਵੇਖਣ ਲੱਗ ਗਏ, ਆਉਣ ਲੱਗ ਗਏ, ਤੇ ਇਹਦੀ ਭੈਣ ਸੀਗੀ, ਚੱਲ ਅਸੀਂ ਵੀ ਕਿਹਾ ਭਾਈ ਵੀ ਭਾਬੀ ਤੂੰ ਆਪਦਾ ਰਿਸ਼ਤਾ ਲਿਆਉਣਾ ਤਾਂ ਤੂੰ ਆਪਦੀ ਭੈਣ ਦਾ ਲਿਆ ਸਕਦੀ ਆ। ਮੈਂ ਕਰੂੰਗੀ ਗੱਲ, ਉਹਦੀ ਕਿਤੇ ਹੋਰ ਨਾਲ ਗੱਲਬਾਤ ਹੋਵੇ, ਅੱਜ ਕੱਲ੍ਹ ਹੁਣ ਧੱਕੇ ਨਾਲ ਵਿਆਹ ਨਹੀਂ ਹੁੰਦੇ, ਫਲਾਨਾ ਨਹੀਂ ਹੁੰਦੇ, ਲਾਰੇ ਜਿਹੇ ਲਾਈ ਗਈ। ਜਦੋਂ ਲਾਰੇ ਲਾਈ ਗਈ, ਮੈਂ ਕਿਹਾ ਚੱਲ ਵੀ ਠੀਕ ਆ ਭਾਈ, ਜੇ ਤੇਰਾ ਨਹੀਂ ਕਰਾਉਣ ਦਾ ਇਰਾਦਾ ਤਾਂ ਵੀ ਉਹ ਤੇਰੀ ਗੱਲ ਵੱਖ ਆ। ਰੌਲਾ ਪੈਂਦਾ ਪੈਂਦਾ ਭਰਾਵਾ ਵੀ ਸਾਡੇ ਸਾਰੇ ਗੱਲਾਂ ਬਾਤਾਂ ਹੋਣ ਲੱਗ ਗਈਆਂ, ਵਿਚੋਲੇ ਆਉਣ ਲੱਗ ਗਏ, ਸਾਰਾ ਕੁਝ ਹੋ ਗਿਆ। ਇੱਕ ਰਿਸ਼ਤਾ ਸਾਡਾ ਹੁਣ ਜਿੱਦੇ ਇਹ ਆਉਣਾ ਸੀਗਾ, ਵਿਚੋਲੇ ਨੇ ਕਿਹਾ ਭਾਈ ਵੀ ਤੈਨੂੰ ਉਹਨੇ ਓਕੇ ਆ, ਉਹਨਾਂ ਨੇ ਆਉਣਾ, ਤੇਰਾ ਸ਼ਗਨ ਕਰ ਜਾਣਗੇ ਤੁਹਾਡੇ ਘਰੇ, ਠੀਕ ਹੈ। ਇਹਨੇ ਕੀ ਕੀਤਾ ਮਾਂ ਦੀ ਧੀ ਨੇ, ਜਦੋਂ ਉਹਨੂੰ ਕੰਨ ਬਲੇਲ ਪੈ ਗਈ, ਮੈਂ ਮੰਮੀ ਨੂੰ ਦੱਸਿਆ ਸਾਰਿਆਂ ਨੂੰ, ਇਹਨੂੰ ਪਤਾ ਲੱਗ ਗਿਆ ਹਨਾ, ਭਰਾ ਨੂੰ ਫੋਨ ਲਾਤਾ, ਮੈਂ ਕਿਹਾ ਬਾਈ ਤੂੰ ਮਾੜਾ ਸੁਨੇਹਾ ਜੀ ਤੇ ਅੱਜ ਉਹਨਾਂ ਨੇ ਆਹ ਕੰਮ ਕਰਨਾ, ਇੰਨੇ ਕੁ ਵਜੇ ਨੂੰ ਆ ਜਾਣਗੇ। ਹੁਣ ਭਾਬੀ ਨੂੰ ਵੀ ਕਹਿਤਾ ਵੀ ਆਪਦੇ ਭਾਈ ਲੀੜੇ ਕੱਪੜੇ ਆਪਦੇ ਜਿਹੜੇ ਕੋਈ ਬਣਾਉਣੇ ਬਣਾਉਣੇ ਨਵੇਂ ਕੱਢ ਲਾ ਦੇ ਤੇ ਭਾਈ ਪਾ ਲਈ ਹਨਾ।
ਜਦੋਂ ਉਹਨੂੰ ਪਤਾ ਲੱਗ ਗਿਆ, ਮੇਰੀ ਮਾਂ ਤੇ ਮੇਰਾ ਪਿਓ ਤਾਂ ਉੱਠ ਗਏ, ਚੱਲ ਵੀ ਮੁੰਡੇ ਵਾਸਤੇ ਮੁੰਦਰੀ ਲਿਆ ਕੇ, ਚੱਲ ਕੁੜੀ ਵੀ ਆਉਣਗੇ, ਸ਼ਗਨ ਪਾਵਾਂਗੇ। ਇਹਨੇ ਕੀ ਕੀਤਾ ਮਾਂ ਦੀ ਤੇ ਇਹਨੇ ਘਰੇ ਪਈ ਸੀ ਦਾਰੂ ਬਈ। ਦਾਰੂ ਆਪ ਦੋ ਗਲਾਸ ਭਰ ਕੇ ਏਡੇ ਏਡੇ, ਠੀਕ ਆ, ਸੱਟ ਲਏ, ਸੱਟ ਕੇ ਤੇ ਮੁੜ ਕੇ ਆਪ ਹੀ ਅੰਦਰ ਸੱਟ ਲਏ, ਪੀ ਲਈ।
ਸੱਟ ਲਏ ਮਤਲਬ? ਪੀ ਲਈ।
ਧੱਕੇ ਨਾਲ, ਹਾਂ, ਆਪ ਹੀ। ਤੇ ਆਪ ਹੀ ਇੱਥੋਂ ਪਾੜ ਕੇ ਲੀੜੇ ਤੇ ਰੌਲਾ ਪਾਤਾ। ਜੇ ਰੌਲਾ ਪਾਤਾ, ਮੇਰੇ ਭਰਾ ਨੂੰ ਫੋਨ ਲਾਤਾ, ਕਹਿੰਦੀ ਇਹਦੀ ਕਰਤੂਤ ਦੇਖ ਲਾ ਕਿ ਇਹਨੇ ਮੈਨੂੰ ਦਾਰੂ ਧੱਕੇ ਨਾਲ ਪਿਆਤੀ, ਮੈਨੂੰ ਧੱਕੇ ਨਾਲ ਦਾਰੂ ਪਿਆ ਕੇ ਤੇ ਇਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਤੇ ਆਹ ਵੇਖ ਲੈ ਮੇਰੇ ਨਹੁੰ ਮਾਰੇ ਪਏ, ਨਹੁੰ ਵੀ ਆਪਦੇ ਆਪ ਮਾਰ ਲਏ ਹਨਾ। ਤੇ ਮੇਰੇ ਨਹੁੰ ਮਾਰ ਲਏ, ਮੇਰੇ ਇੱਥੋਂ ਲੀੜੇ ਪਾੜ ਤੇ, ਮੇਰੀ ਹਿੱਕ ਕੋਲੋਂ ਮੇਰਾ ਐਂ ਕਰਤਾ, ਫਲਾਨਾ ਕਰਤਾ, ਧੌਂਕਾ ਕਰਤਾ। ਬਈ ਮੇਰੇ ਭਰਾ ਨੇ ਮੈਨੂੰ ਫੋਨ ਲਾ ਕੇ ਗਾਲਾਂ ਕੱਢੀਆਂ, ਕਹਿੰਦਾ ਤੂੰ ਕੰਜਰਾ ਐਡਾ ਹਲਕਾ ਫਿਰਦਾ, ਹੁਣ ਤੇਰਾ ਵਿਆਹ ਕਰਨਾ ਤਾਂ ਸੀਗਾ, ਅਹੇ ਤੈਨੂੰ ਕੀ ਅੱਗ ਲੱਗ ਗਈ, ਫਲਾਨਾ ਹੋ ਗਿਆ, ਧੌਂਕਾ ਹੋ ਗਿਆ। ਮੈਂ ਬਈ ਉਦੋਂ ਜਦੋਂ ਘਰੇ ਆ ਗਏ, ਸਾਡੇ ਘਰੇ ਮੇਰਾ ਭਰਾ ਤਾਂ ਸੀ ਬਈ ਜੁੱਤੋ ਜੁੱਤੀ ਹੋ ਪਏ ਹਨਾ। ਜੁੱਤੋ ਜੁੱਤ ਜਦੋਂ ਹੋ ਪਏ, ਚੱਲ ਆਂਢ ਗੁਆਂਢ ਨੇ ਆ ਕੇ ਛਡਾਤਾ। ਜਦੋਂ ਆਂਢ ਗੁਆਂਢ ਨੇ ਆ ਕੇ ਛਡਾਤਾ ਤੇ ਜਿਹੜੇ ਰਿਸ਼ਤੇ ਵਾਲੇ ਆਉਣੇ ਸੀ ਉਹ ਤਾਂ ਮੁੜਨੇ ਸੀਗੇ। ਅਗਲਾ ਕਹਿੰਦਾ ਇਹ ਤਾਂ ਪਹਿਲਾਂ ਹੀ ਇੰਨਾ ਕੁਛ ਕਰੀ ਜਾਂਦੇ ਤੇ ਬਾਅਦ ਚ ਕੀ ਕਰਨਗੇ। ਜਦੋਂ ਭਾਈ ਪੁੱਛਿਆ ਮੈਨੂੰ ਬੈਠੇ ਸੀ ਸਾਰੇ ਹਨਾ, ਮੈਂ ਆਪਦੇ ਭਰਾ ਨੂੰ ਇੱਕ ਗੱਲ ਹੀ ਕਹੀ, ਵੇਖ, ਮੈਂ ਕਿਹਾ ਮੈਂ ਤੇਰੇ ਨਾਲ ਦਾ ਜੰਮਿਆ ਵਾਂ, ਮੈਂ ਤੈਨੂੰ ਇਹ ਨਹੀਂ ਗੱਲ ਕਹਿੰਦਾ ਵੀ ਇਹ ਮਾੜੀ ਹੈ ਜਾਂ ਮੈਂ ਮਾੜਾ। ਠੀਕ ਹੈ, ਇਹ ਭਰਜਾਈ ਹੈ ਮੇਰੀ, ਅੱਜ ਤੋਂ 4-5 ਸਾਲ ਹੋ ਗਏ, ਪਹਿਲਾਂ ਮੈਂ ਇਹਨੂੰ ਟੱਚ ਤੱਕ ਨਹੀਂ ਕੀਤਾ। ਤੇ ਅੱਜ ਮੇਰਾ ਰਿਸ਼ਤਾ ਹੋਣਾ, ਮੈਂ ਯਾਰ ਅੱਜ ਮਾੜਾ ਥੋੜ੍ਹਾ ਬਣਨਾ ਸੀਗਾ। ਵੀ ਇਹ ਤੂੰ ਕੀ ਸੋਚਦਾ ਮੇਰੇ ਬਾਰੇ? ਉਹ ਮੈਨੂੰ ਕਹਿੰਦਾ ਯਾਰ ਮੈਨੂੰ ਨਹੀਂ ਇਹ ਚੀਜ਼ ਦਾ ਪਤਾ ਵੀ ਤੂੰ ਇਹਨੂੰ ਹੱਥ ਕਿਵੇਂ ਲਾਇਆ, ਇਹਨੂੰ ਤੂੰ ਦਾਰੂ ਕਿਵੇਂ ਪਿਆਈ ਹੈ। ਮੈਂ ਕਿਹਾ ਵੀ ਇਹ ਨਹੀਂ ਐ ਗੱਲ ਬਣਨੀ, ਜਾਂ ਤਾਂ ਸੱਚ ਦਾ ਸੱਚ ਤੇ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰਨਾ, ਇਹਨੂੰ ਜਾਂ ਤਾਂ ਸਹੁੰ ਪਵਾ ਲਾ। ਤੇਰੇ ਜਵਾਕ ਇੱਕ, ਇਹਨੂੰ ਕਹਿ ਜਵਾਕ ਦੇ ਸਿਰ ਤੇ ਹੱਥ ਰੱਖ ਦੇ ਤੇ ਮੈਂ ਮੰਨ ਜੂੰਗਾ। ਤੇ ਮੈਂ ਬਾਈ ਤੇਰੇ ਮੱਥੇ ਨਹੀਂ ਲੱਗਦਾ, ਨਾ ਮੈਂ ਇਹਦੇ ਲੱਗਾ, ਜਿਹੜੇ ਤੇਰੇ ਦੋ ਕਮਰੇ ਆਉਂਦੇ ਤੂੰ ਰੱਖ ਲਈਂ, ਜਿਹੜੇ ਮੈਨੂੰ ਆਉਣਗੇ ਮੈਂ ਰੱਖ ਲੂੰਗਾ। ਤੇ ਜਦੋਂ ਉਹਨੂੰ ਪੁੱਛਿਆ ਭਰਜਾਈ ਨੂੰ, ਤੇ ਉਹ ਆਵਦੇ ਜਵਾਕ ਦੇ, ਹੁਣ ਜਵਾਕ ਤਾਂ ਹਰ ਇੱਕ ਨੂੰ ਪਿਆਰਾ, ਕਿੱਥੇ ਰੱਖਦੀ ਆ, ਲੱਚਕ ਡਿਚਕਾਂ ਕਰਨ ਲੱਗ ਗਈ, ਬੋਲਣ ਲੱਗ ਗਈ, ਇਹ ਤਾਂ ਹੈ ਹੀ ਇਹੋ ਜਿਹਾ, ਤੂੰ ਵੀ ਮਗਰ ਲੱਗਦਾ, ਫਲਾਨਾ ਕਰਦਾ ਤੇ ਧੌਂਕਾ ਕਰਦਾ। ਅੱਕ ਹਾਰ ਕੇ ਹਾਨੀ ਸਰ ਨੂੰ ਕਹਿੰਦੀ ਵੀ ਮੈਂ ਤੇਰਾ ਰਿਸ਼ਤਾ ਹੋਣ ਹੀ ਨਹੀਂ ਦੇਣਾ। ਮੈਂ 5 ਕਿੱਲੇ ਵਾਹਣ ਸਾਡੇ ਕੋਲ ਬਈ।
ਕਿੰਨੇ ਕਿੱਲੇ ਆਉਂਦੀ ਹੈ ਜ਼ਮੀਨ ਤੇ? ਕੀ ਪਤਾ ਜ਼ਮੀਨ ਕਰਕੇ ਕਰਦੀ ਹੋਵੇ।
ਉਹ ਮੈਂ ਤੈਨੂੰ ਦੱਸੀ ਨਾ ਵੀ ਕਹਿੰਦੀ ਤੂੰ ਐਈਂ ਤੁਰਿਆ ਫਿਰ, ਜਿਹੜੀ ਕੋਈ ਤੇਰੀ ਲੋੜ ਆ ਮੈਂ ਪੂਰੀ ਕਰ ਦੂੰ। ਠੀਕ ਆ, ਮੈਂ ਕਿਹਾ ਵੀ ਇਹ ਚੀਜ਼ ਕਿਵੇਂ ਹੋਊਗੀ, ਮੈਂ ਰੋਟੀ ਖਾਣੀ ਆ, ਮੇਰਾ ਮਾਂ ਪਿਓ ਕਿੰਨਾ ਕੁ ਚਿਰ ਮੰਨ ਕੇ ਚੱਲ ਬੈਠਾ, ਮੈਂ ਵੀ ਆਪਦਾ ਵਿਆਹ ਕਰਾਉਣਾ, ਕੱਲ੍ਹ ਨੂੰ ਤੂੰ ਮੇਰੀ ਉਮਰ ਲੰਘ ਜੇ ਵਿਆਹ ਲਈ, ਤੂੰ ਕਵੇਂ ਬਈ ਮੈਂ ਤਾਂ ਤੈਨੂੰ ਰੋਟੀ ਦੇ ਹੀ ਨਹੀਂ ਸਕਦੀ। ਠੀਕ ਆ ਨਾ, ਵੀ ਮੈਂ ਕਿਹਾ ਵੀ ਨਹੀਂ, ਇਹ ਕੰਮ ਨਹੀਂ ਹੋਣਾ। ਮੇਰੇ ਮਾਂ ਪਿਓ ਵੀ ਕਹਿੰਦੇ ਵੀ ਭਾਈ ਵਿਆਹ ਤਾਂ ਜ਼ਰੂਰੀ ਹੁੰਦਾ, ਜੇ ਇਹਦਾ ਵਿਆਹ ਪਹਿਲਾਂ ਹੋਇਆ ਹੁੰਦਾ ਤਾਂ ਇਹਦਾ ਦੂਜੇ ਦਾ ਕਿਹੜਾ ਨਾ ਕਰਦੇ, ਵਿਆਹ ਤਾਂ ਹੁੰਦਾ ਹੀ ਹੁੰਦਾ। ਕਹਿੰਦੀ ਜੀ ਮੈਂ ਹੋਣ ਨਹੀਂ ਦੇਣਾ, ਮੈਂ ਆਪਦੇ ਜਵਾਕ ਦੀ ਜ਼ਮੀਨ ਨਹੀਂ ਘਟਾਉਣੀ।
ਉਹ ਅੱਛਾ, ਗੱਲ ਵਿੱਚ ਇਹ ਸੀ।
ਹਾਂ, ਤੇ ਉਹ ਕਹਿੰਦੇ ਵੀ ਤੈਨੂੰ ਢਾਈਆਂ ਕਿੱਲਿਆਂ ਤੇ ਰਿਸ਼ਤਾ ਕੀਤਾ, ਪੰਜਾਂ ਤੇ ਤਾਂ ਨਹੀਂ ਕੀਤਾ। ਤੇ ਜਿਹੜੇ ਜਵਾਕ ਦੀ ਜੋਰਾ ਘਟਦੀ ਹੈ ਤਾਂ ਵੀ ਕਹੇ ਵੀ ਭਾਈ ਇਸ ਤਰ੍ਹਾਂ 2.5 ਕਿੱਲੇ ਤੇ ਇਹਦੇ ਹੀ ਆ, 5 ਕਿੱਲੇ ਵਾਹਣ ਆ, ਤੇ ਪਰ ਐਂ ਤੂੰ ਐਂ ਕਿਵੇਂ ਕਰ ਲੇਂਗੀ? ਬਸ ਉਹਦੀ ਆਹੀ ਜਿੱਦ ਆ, ਉਹ ਕਹਿੰਦੀ ਮੈਂ ਰਿਸ਼ਤਾ ਨਹੀਂ ਹੋਣ ਦੇਣਾ।
ਨਹੀਂ, ਅੱਛਾ, ਫਿਰ ਤੇਰੇ ਭਰਾ ਨੂੰ ਜਦੋਂ ਪਤਾ ਲੱਗਿਆ ਵੀ ਤੂੰ ਆਹ ਸਿਸਟਮ ਕਰਤਾ ਜਾਂ ਤੂੰ ਨਹੀਂ ਕੀਤਾ ਸੀਗਾ, ਮਤਲਬ ਉਹਨੇ ਬਹਾਨੇ ਮਾਰ ਕੇ ਤੇਰੇ ਭਰਾ ਨੂੰ ਸੱਦ ਲਿਆ, ਤੇਰਾ ਭਰਾ ਘਰੇ ਆਇਆ, ਤੁਹਾਡੇ 'ਚ ਹੱਥੋਂ ਪਾਈ ਵੀ ਹੋਈ, ਪਿੰਡ 'ਚ ਵੀ ਗੱਲ ਉੱਡ ਗਈ ਹੋਊ ਨਾ ਵੀ ਉਹ ਬੰਦੇ ਨੇ ਵੀ ਆਪਦੀ ਭਾਬੀ ਨੂੰ ਐਂ ਕਰਤਾ, ਲੋਕਾਂ ਨੇ ਬੜਾ ਤੈਨੂੰ ਕਿਹਾ ਹੋਊਗਾ ਬਈ।
ਲੋਕ ਤਾਂ ਬਈ ਯਾਰ ਹਰ ਇੱਕ ਹੀ ਕਹਿੰਦਾ, ਅਗਲਾ ਕਹਿੰਦਾ ਕੰਜਰ ਦੇ ਦਾਰੂ ਪਿਆਉਣ ਦੀ ਕੀ ਲੋੜ ਸੀ, ਘਰ ਦੀ ਕੰਧ ਸੀ, ਘਰੇ ਸਿੱਟੀ ਰੱਖਦਾ, ਹੈਂ, ਵੀ ਰੌਲਾ ਪਾਉਣ ਦੀ ਕੀ ਲੋੜ ਸੀ। ਉਹ ਮੈਂ ਕਿਹਾ ਭਰਾਵੋ, ਜੇ 5 ਸਾਲ ਹੋ ਗਏ ਮੈਂ ਪਹਿਲਾਂ ਨਹੀਂ ਉਹਨੂੰ ਹੱਥ ਲਾਇਆ ਤੇ ਅੱਜ ਮੈਨੂੰ ਤਾਂ ਵੇਖਣ ਵਾਲੇ ਨੂੰ ਸੀ, ਅੱਜ ਮੈਂ ਉਹਨੂੰ ਜ਼ਰੂਰ ਦਾਰੂ ਪਿਆ ਕੇ ਕੁਛ ਕਰਨਾ ਸੀਗਾ।
ਜੇ ਇਦੋਂ ਪਹਿਲਾਂ 5 ਸਾਲ ਮੇਰੇ ਨਾਲ ਰਲ ਮਿਲ ਕੇ ਚੱਲੀ ਜਾਂਦੀ ਤੇ ਮੈਂ ਉਹਨੂੰ ਉਹ ਕਿਉਂ ਕਰਦਾ? ਦਾਰੂ ਮੈਨੂੰ ਪਿਆਉਣ ਦੀ ਕੀ ਲੋੜ ਸੀ?
ਜਿਹੜੀ ਤੇਰੀ ਭਾਬੀ ਆ, ਉਹ ਦੋਸ਼ ਲਾ ਰਹੀ ਆ ਵੀ ਮੇਰੇ ਨਾਲ ਮੇਰੇ ਦਿਓਰ ਨੇ ਬਹੁਤ ਭੈੜਾ ਕੀਤਾ, ਮੇਰੇ ਨਾਲ ਹੱਥੋਂ ਪਾਈ ਕੀਤੀ, ਮੇਰੇ ਨਾਲ ਬਲਾਤਕਾਰ ਕੀਤਾ, ਮੇਰੇ ਨਾਲ ਉਹ ਚੀਜ਼ਾਂ ਕੀਤੀਆਂ ਜਿਹੜੀਆਂ ਮੈਂ ਸੁਣਾ ਨਹੀਂ ਸਕਦੀ, ਕੈਮਰੇ ਮੂਹਰੇ ਆ ਕੇ ਦੱਸ ਨਹੀਂ ਸਕਦੀ ਮੇਰੇ ਨਾਲ ਕੀ ਕੀ ਹੋਇਆ। ਇਹ ਬਈ ਉਹ ਤਾਂ ਬੜਾ ਕਹਿ ਰਹੀ ਆ ਫਿਰ।
ਮੈਂ ਤੁਹਾਨੂੰ ਗੱਲ ਦੱਸਦਾ, ਫੇਰ ਜਦੋਂ ਉਹ ਚੀਜ਼ ਚ ਮੁੱਕਰ ਗਈ, ਜਵਾਕ ਦੀ ਸਹੁੰ ਨਹੀਂ ਖਾਧੀ। ਫੇਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਿਹੜੇ ਨਹੁੰ ਵੱਜੇ ਵੇ ਆ, ਸਕਿਨ ਦਾ ਟੈਸਟ ਹੁੰਦਾ ਹੁੰਦਾ, ਹਫਤਾ ਰਹਿ ਜਾਂਦਾ ਹਨਾ। ਮੈਂ ਕਿਹਾ ਤੂੰ ਇਹਦੇ ਕਰਾ ਲਾ ਤੇ ਮੇਰੇ ਕਰਾ ਲਾ, ਨਹੁੰ ਕਿਹਦੇ ਆ ਉਹ ਵੇਖ, ਪਤਾ ਲੱਗ ਜੂ। ਠੀਕ ਆ, ਉੱਥੋਂ ਵੀ ਭੱਜ ਗਈ। ਕਹਿੰਦੀ ਮੈਂ ਕਿਉਂ ਕਿਸੇ ਡਾਕਟਰਾਂ ਕੋਲ ਤੁਰੀ ਫਿਰਾਂ, ਮੈਨੂੰ ਕਿਹੜਾ
ਅੱਛਾ, ਤੂੰ ਤਾਂ ਜਾਣ ਕੇ ਪੈਰਾਂ 'ਚੋਂ ਕੱਢਿਆ ਸੀ।
ਹਾਂ, ਕਹਿੰਦੀ ਮੈਂ ਕਿਉਂ ਡਾਕਟਰਾਂ ਕੋਲ ਤੁਰੀ ਫਿਰਾਂ। ਮੈਂ ਕਿਹਾ ਵੀ ਜੇ ਮੈਂ ਇਹਨੂੰ ਹੱਥ ਵੀ ਲਾਇਆ, ਟੱਚ ਵੀ ਕੀਤਾ, ਫੇਰ ਇਹ ਕਵੇ ਭਾਈ ਮੈਨੂੰ ਵੀ ਇਹਨੇ ਮੇਰਾ ਟੱਚ, ਹੱਥ ਲੱਗਿਆ, ਹੱਥ ਲੱਗੇ ਤੇ ਵੀ ਆਪਣਾ ਆ ਜਾਊਗਾ। ਵੀ ਮੈਂ ਤਾਂ ਉਹਨੂੰ ਕੁਛ ਕਿਹਾ ਹੀ ਨਹੀਂ। ਮੈਨੂੰ ਕੀ ਪਤਾ ਹੁਣ ਅੰਦਰ ਬੈਠੀ ਹੈ ਕੀ ਕਰੀ ਜਾਂਦੀ ਹੈ, ਵੀ ਇਹ ਦਾਰੂ ਪੀ ਜਾਂਦੀ ਹੈ, ਉਹਦੇ ਲੀੜੇ ਪਾੜੀ ਬੈਠੀ ਹੈ, ਤੈਨੂੰ ਫੋਨ ਲਾਈ ਬੈਠੀ ਹੈ। ਮੈਂ ਤਾਂ ਆਪਦੀਆਂ ਤਿਆਰੀਆਂ 'ਚ ਤੁਰਿਆ ਫਿਰਦਾ ਵੀ ਚੱਲ ਭਾਈ ਉਹਨਾਂ ਨੇ ਆਉਣਾ ਤੇ ਅੱਜ ਉਹ ਸ਼ਗਨ ਪਾ ਕੇ ਜਾਣਗੇ, ਮੁੰਦਰੀਆਂ ਮੇਰੇ ਮੰਮੀ ਡੈਡੀ ਲੈ ਕੇ ਗਏ ਵੇ। ਘਰੇ ਆਉਂਦੇ ਹੁੰਦਾ ਉਹ ਉਹਨਾਂ ਨੂੰ ਮੁੰਦਰਾ ਕਿਹੜਾ ਸੁੱਝਣਾ ਸੀਗਾ, ਘਰੇ ਆਉਂਦੇ ਹੁੰਦਾ ਆਹ ਕੁਛ ਹੋਇਆ ਪਿਆ ਸੀਗਾ।
ਦੋਸਤੋ, ਭਾਬੀ ਨੇ ਵੇਖੋ ਯਾਰ, ਇੱਕ ਸਿਰਫ ਜ਼ਮੀਨ ਕਰਕੇ, 5 ਕਿੱਲੇ ਜ਼ਮੀਨ ਕਰਕੇ ਵੀ ਮੇਰੇ ਹਿੱਸੇ ਹੀ ਰਹਿ ਜੇ, ਮੇਰੇ ਮੁੰਡੇ ਦੇ ਹਿੱਸੇ ਹੀ ਰਹਿ ਜੇ, ਉਹਨੇ ਆਪਣੇ ਦਿਓਰ ਤੇ ਵੇਖੋ ਕਿਹੋ ਜਿਹਾ ਦੋਸ਼ ਲਾਇਆ ਵੀ ਮੇਰੇ ਨਾਲ ਉਹਨੇ ਇਹੋ ਜਿਹਾ ਹਰਕਤ ਕੀਤੀ, ਇਹੋ ਜਿਹੀ ਮੈਂ ਦੱਸ ਨਹੀਂ ਸਕਦੀ, ਮੈਨੂੰ ਦਾਰੂ ਪਿਆਈ, ਮੇਰੇ ਕੱਪੜੇ ਪਾੜੇ, ਮੇਰੇ ਨਾਲ ਧੱਕਾ ਕੀਤਾ। ਫਿਰ ਉਹਨੇ ਫੋਨ ਲਾਤਾ ਆਪਣੇ ਘਰ ਵਾਲੇ ਨੂੰ ਵੀ ਮੇਰੇ ਨਾਲ ਦਿਓਰ ਨੇ, ਤੇਰੇ ਭਰਾ ਨੇ ਮੇਰੇ ਨਾਲ ਇਹ ਜੁਰਮ ਕੀਤਾ, ਤੂੰ ਆ ਜਲਦੀ। ਉਸ ਤੋਂ ਬਾਅਦ ਇਹ ਦੋਵੇਂ ਭਰਾਵਾਂ ਦੇ ਵਿੱਚ ਲੜਾਈ ਹੁੰਦੀ ਹੈ, ਪਰ ਗੱਲ ਦਾ ਨਿਚੋੜ ਜਦੋਂ ਨਿਕਲਦਾ ਨਾ, ਇਹਦੀ ਭਾਬੀ ਹੈ ਜਿਹੜੀ, ਉਹ ਸਿਰਫ ਜ਼ਮੀਨ ਕਰਕੇ ਇਹ ਕੰਮ ਕਰਦੀ ਪਈ ਸੀ। ਤੇਰੇ ਭਰਾ ਨੂੰ ਪਤਾ ਲੱਗ ਗਿਆ ਸੀ ਵੀ ਜ਼ਮੀਨ ਕਰਕੇ?
ਬਈ ਉਹਨੂੰ ਲੱਗ, ਜਦੋਂ ਉਹਨੇ ਸ਼ਰੇਆਮ ਹੀ, ਜਦੋਂ ਮੈਂ ਉਹਨੂੰ ਸਾਰੀਆਂ ਚੀਜ਼ਾਂ ਤੋਂ ਮੁੱਕਰ ਗਈ, ਮੈਂ ਮੈਡੀਕਲ ਦੀ ਗੱਲ ਕੀਤੀ, ਉਹ ਮੁੱਕਰ ਗਈ, ਠੀਕ ਹੈ, ਜਵਾਕ ਦੀ ਸਹੁੰ ਖਾਣ ਨੂੰ ਕਿਹਾ, ਉਹ ਮੁੱਕਰ ਗਈ। ਫਿਰ ਜਦੋਂ ਐਂਡ ਤੇ ਜਦੋਂ ਸਾਰਿਆਂ ਨੇ ਪ੍ਰੈਸ਼ਰ ਪਾਇਆ, ਲੋਕਾਂ ਨੇ, ਆਂਢ ਗੁਆਂਢੀਆਂ ਨੇ ਕਿਹਾ ਭਾਈ ਵੀ ਜਦੋਂ ਉਹ ਸਾਰਾ ਕੁਝ ਕਹੀ ਜਾਂਦਾ, ਤੂੰ ਕਰਦੀ ਕਿਉਂ ਨਹੀਂ? ਫਿਰ ਐਂਡ ਤੇ ਉਹ ਕਹਿੰਦੀ ਜਾਓ ਤੁਸੀਂ ਆਪਦੇ ਘਰੋਂ ਘਰੀ ਜਾਓ, ਵੀ ਮੈਂ ਤਾਂ ਇਹਦਾ ਹੋਣ ਨਹੀਂ ਦੇਣਾ, ਮੈਂ ਆਪਦੀ ਜ਼ਮੀਨ ਆਪਦੇ ਜਵਾਕ ਦੀ ਨਹੀਂ ਘਟਣ ਦੇਣੀ। ਐਂਡ ਤੇ ਉਹਨੇ ਆਹ ਗੱਲ ਬੋਲੀ, ਫਿਰ ਮੇਰੇ ਭਰਾ ਨੇ ਸੱਟੀਆਂ ਦੋ ਤਿੰਨ ਉਹਦੇ।
ਫਿਰ ਤੇਰੇ ਭਰਾ ਨੇ ਕਿਹਾ ਨਹੀਂ ਵੀ ਮੈਂ ਤਲਾਕ ਦੇਊਂਗਾ ਇਹਨੂੰ ਜਾਂ ਕੁਛ?
ਮੈਂ ਤੁਹਾਨੂੰ ਦੱਸਿਆ ਨਾ ਵੀ ਉਹਨੇ ਮੁੜ ਕੇ ਉਹਦੇ ਸੱਟੀਆਂ, ਫਿਰ ਉਹਨੇ ਆਪਦੇ ਸਹੁਰੇ ਨੂੰ ਫੋਨ ਲਾ ਲਿਆ, ਉਹ ਕਹਿੰਦਾ ਵੀ ਆ ਜਾਓ ਤੇ ਆਪਦੀ ਨੂੰ ਲੈ ਜਾਓ। ਹਾਂ, ਮੈਂ ਕਿਹਾ ਜਦੋਂ ਉਹਨੇ ਕੁੱਟਣ ਲੱਗ ਗਿਆ ਤੇ ਮੈਂ ਕਿਹਾ ਛਡਾਇਆ ਉਹਨੂੰ ਮੈਂ, ਹੈਂ। ਮੈਂ ਕਿਹਾ ਯਾਰ ਕਾਹਨੂੰ ਉਹਨੂੰ ਕੁੱਟੀ ਜਾਣਾ, ਚੱਲ ਇਹਦੀ ਤੇ ਜਿੰਨੀ ਕੁ ਮੱਤ ਸੀਗੀ, ਛੋਟੀ ਮੱਤ ਆ, ਗਿੱਚੀ ਪਿੱਛੇ ਮੱਤ ਦੀ ਹੈ ਨਾ, ਵੀ ਤੂੰ ਕਾਹਨੂੰ ਉਹ ਕਰਦਾ। ਪਰ ਵੀ ਮੈਂ ਉਹ ਜਦੋਂ ਉਹ ਮੁੜ ਕੇ ਆਪਦੇ ਸਹੁਰੇ ਨੂੰ ਫੋਨ ਲਾਇਆ, ਕਹਿੰਦਾ ਵੀ ਇਹਨੂੰ ਲੈ ਜਾਓ, ਮੈਂ ਨਹੀਂ ਰੱਖਣੀ। ਠੀਕ ਹੈ ਨਾ, ਰੌਲਾ ਬਸ ਇਹ ਹੱਦ ਕੀ, ਨਾਲ ਤਾਂ ਜਲੂਸ ਸਾਡਾ ਕਢਾਇਆ, ਨਾਲੇ ਕਢਾਇਆ ਆਪਦਾ।
ਇਹ ਮਾਵਾਂ ਦਾ ਰੂਪ ਦਿੰਦੇ ਆ ਭਾਬੀਆਂ ਨੂੰ ਯਾਰ, ਇਹ ਸਿਸਟਮ ਕੀ ਬਣ ਗਿਆ ਫਿਰ?
ਬਈ ਯਾਰ ਹੁਣ ਉਹ ਉਹੀ ਤਾਂ ਗੱਲ ਆ, ਮਾਂ ਤੋਂ ਕਮਾ ਹੋ ਗਈ ਨਾ, ਵੀ ਜੇ ਮੰਨ ਕੇ ਚੱਲ ਉਹ ਸੋਚਦੀ ਵੀ ਜਿਹੋ ਜਿਹਾ ਮੇਰਾ ਆਹ ਮੁੰਡਾ ਤੇ ਉਹੋ ਜਿਹਾ ਮੇਰਾ ਛੋਟਾ ਦਿਓਰ ਆ ਤੇ ਇਹ ਵੀ ਮੇਰਾ ਪੁੱਤ ਹੀ ਆ, ਤੇ ਇਹਦਾ ਰਿਸ਼ਤਾ ਹੋਊਗਾ।
ਪਰ ਅੱਜ ਕੱਲ ਬਈ ਜਿਹੜਾ ਕਲਯੁਗ ਚੱਲ ਰਿਹਾ, ਦੌਰ ਦੇ ਵਿੱਚ ਕੋਈ ਕਿਸੇ ਨੂੰ ਮੁੰਡਾ ਨਹੀਂ ਸਮਝਦਾ ਆਪਦਾ।
ਮੈਂ ਤੈਨੂੰ ਗੱਲ ਦੱਸਦਾ, ਕਈ ਵਾਰੀ ਆਪਦੇ ਸਕੇ ਪੁੱਤ ਨੂੰ ਨਹੀਂ ਮੁੰਡੇ ਸਮਝਦੇ ਕਈ ਬਥੇਰਾ। ਹੁਣ ਬਾਈ ਕਲਯੁਗ ਦਾ ਟਾਈਮ ਆ, ਪਰ ਮੈਂ ਇੱਕ ਚੀਜ਼ ਦੱਸਦਾ ਯਾਰ ਬਾਈ, ਇਹ ਚੀਜ਼ ਸੋਚਦੀ ਹੈ ਨਾ ਵੀ ਹੁਣ ਮੈਂ ਕੋਈ ਮਤਲਬ ਹੋਰ ਘਰ ਦੀ ਲਿਆਉਂਗਾ, ਇਹ ਲੜਨਗੀਆਂ ਵੀ, ਬੋਲਣਗੀਆਂ ਵੀ। ਜੇ ਸਾਡਾ ਘਰ ਅੱਜ ਸਾਡੇ ਕੋਲੇ ਮੰਨ ਕੇ ਚੱਲ ਸਾਡੇ 15-20 ਕਿੱਲਿਆਂ ਵਾਲਾ ਬੰਦਾ ਰੀਸ ਨਹੀਂ ਕਰਦਾ ਸਾਡੇ ਥਵਾਕ ਕਰਕੇ। ਮੈਂ ਖੇਤੀ ਕਰੀ ਜਾਂਦਾ, ਮੇਰਾ ਭਰਾ ਚੱਲ ਜੌਬ ਕਰਦਾ ਤੇ ਸਾਡਾ ਵਧੀਆ ਸਰਕਲ ਚੱਲੀ ਜਾਂਦਾ। ਜੇ ਹੁਣ ਇਹਦੀ ਭੈਣ ਆਉਂਦੀ, ਉਹ ਵੀ ਚੱਲ ਮਾੜਾ ਮੋਟਾ ਜੌਬ ਤੇ ਲੱਗੀ ਵੀ ਆ। ਜੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਆਪਦੀ ਭੈਣ ਦਾ ਰਿਸ਼ਤਾ ਕਰਾ ਦੇ, ਨਾਲ ਤਾਂ ਅੱਡ ਨਹੀਂ ਹੁੰਦੇ, ਨਾਲੇ ਆਪਣਾ ਦੋਨਾਂ ਘਰਾਂ ਦਾ ਜਿੰਨਾ ਕੁ ਬਣੀ ਜਾਊਗਾ। ਠੀਕ ਹੈ, ਜੇ ਤੂੰ 5 ਕਿੱਲਿਆਂ ਦੀ ਗੱਲ ਕਰਦੇ, ਹੋ ਸਕਦਾ ਆਪਾਂ ਜਦੋਂ ਨੂੰ ਤੇਰਾ ਜਵਾਕ ਵਿਆਹੁਣਾ ਉਦੋਂ 5 ਕਿੱਲੇ ਬੈ ਲੈ ਲਗੇ। ਠੀਕ ਹੈ ਨਾ, ਜੇ ਮੰਨ ਲਾ ਜੇ
ਇਹ ਚੀਜ਼ਾਂ ਸੋਚਣ ਵਾਲੀਆਂ ਹੁੰਦੀਆਂ ਬਾਈ, ਪਰ ਲੋਕ ਸੋਚਦੇ ਨਹੀਂ ਨਾ।
ਨਹੀਂ ਸੋਚਦੇ ਬਾਈ, ਜੇ ਮੁੱਠੀ ਬੰਦ ਆ, ਠੀਕ ਹੈ ਜੀ, ਤਾਕਤ ਬਹੁਤ ਆ। ਜੇ ਹੁਣ ਇਹ ਖੁੱਲਣ ਲੱਗ ਜੇ, ਕੱਲੀ ਕੱਲੀ ਉਂਗਲੀ ਮਰੋੜਾਂਗੇ, ਇਹਦੀ ਤਾਕਤ ਨਹੀਂ ਰਹਿੰਦੀ। ਠੀਕ ਆ, ਉਹ ਚੀਜ਼ ਹੀ ਹੁੰਦੀ ਆ ਵੀ ਜੇ ਆਪਾਂ ਬੰਦ ਰੱਖਾਂਗੇ ਤਾਂ ਆਪਣਾ ਸਾਰਾ ਕੁਝ ਹੀ ਬਣ ਜਾਂਦਾ, ਕਿਉਂਕਿ
ਹੁਣ ਬਈ ਕੀ ਨਿਬੜਿਆ? ਕੀ ਪੰਚਾਇਤ ਵਿੱਚ ਗੱਲ ਹੋਈ ਜਾਂ ਕਾਨੂੰਨ ਸਾਹਮਣੇ ਹੋਇਆ ਜਾਂ ਉਹਦੇ ਸਹੁਰੇ ਪਰਿਵਾਰ ਨਾਲ ਗੱਲ ਕੀਤੀ, ਨਿਬੜਿਆ ਕੀ ਆ? ਕੀ ਸਿਸਟਮ ਕੀ ਬਣਿਆ?
ਹੁਣ ਬਾਈ ਮੇਰੀ ਗੱਲ ਸੁਣ, ਹੁਣ ਕੁੜੀ ਤਾਂ ਭੇਜਤੀ ਉੱਥੇ, ਹੁਣ ਉਹ ਮੰਗੀ ਜਾਂਦੀ ਆ ਮਾਫੀਆਂ, ਕਿਤੇ ਤਾਂ ਮੈਨੂੰ ਫੋਨ ਲਾਉਂਦੀ ਆ, ਠੀਕ ਆ, ਕਿਤੇ ਲਾਉਂਦੀ ਆ ਫੋਨ ਭਰਾ ਨੂੰ ਵੀ ਤੂੰ ਇਹਨੂੰ ਸਮਝਾ। ਮੈਂ
ਇਹਦੇ ਸਹੁਰੇ ਪਰਿਵਾਰ ਨੂੰ ਭੇਜਦੀ ਹੋਊਗੀ।
ਸਹੁਰੇ ਪਰਿਵਾਰ ਨੂੰ ਤਾਂ ਮੇਰੇ ਨਾਲ ਸਹੁਰਾ ਮੈਨੂੰ ਫੋਨ ਲਾਉਂਦਾ ਵੀ ਪੁੱਤ ਤੂੰ ਕੋਈ ਨਹੀਂ ਯਾਰ, ਤੇ ਇਹ ਤਾਂ ਜਿਹੇ ਜਿਹੇ ਦਿਮਾਗ ਦੀ ਸੀਗੀ ਸੀਗੀ, ਤੂੰ ਉਹ ਕੁੜੀ ਨਾਲ ਨਹੀਂ, ਆਪਾਂ ਤੂੰ ਆਪਦੀ ਆਪਣੀ ਛੋਟੀ ਕੁੜੀ ਦਾ ਹੀ ਰਿਸ਼ਤਾ ਦੇਵਾਂਗੇ। ਜਦੋਂ ਆਪਾਂ ਜਾ ਕੇ ਗੱਲਾਂ ਉਹ ਬਈ ਸਿਆਣੀਆਂ ਕਰਨੀਆਂ, ਜਦੋਂ ਅਗਲੇ ਨੂੰ ਕਿਹਾ ਭਾਈ ਵੀ ਆਹ ਚੀਜ਼ਾਂ ਮਾੜੀਆਂ।
ਹੁਣ ਹੀ ਫਿੱਕ ਪਵਾਉਣ ਲੱਗ ਗਈ ਤੇ ਬਾਅਦ ਦੇ ਵਿੱਚ ਫਿੱਕਾਂ ਨਹੀਂ ਪੈਣੀਆਂ, ਬਾਅਦ ਚ ਫਿੱਕਾਂ ਪੈਣਗੀਆਂ। ਪਹਿਲਾਂ ਕਹਿੰਦੇ ਭਾਬੀ ਨੂੰ ਦਰਜਾ ਦਿੱਤਾ ਜਾਂਦਾ ਸੀ ਮਾਂ ਦਾ, ਪਰ ਅੱਜ ਦੇ ਕਲਯੁਗ ਦੇ ਟਾਈਮ ਦੇ ਵਿੱਚ ਮਾਂ ਦਾ ਜਿਹੜਾ ਰੋਲ ਆ ਉਹ ਮਾਂ ਨੂੰ ਹੀ ਮਿਲਣਾ ਚਾਹੀਦਾ, ਭਾਬੀ ਦਾ ਰੋਲ ਭਾਬੀ ਨੂੰ ਮਿਲਦਾ। ਜਿਹੜਾ ਇਹਦੇ ਤੇ ਦੋਸ਼ ਲਾਇਆ ਮਾਂ ਭਾਬੀ ਨੇ, ਮਾਂ ਕਦੇ ਆਪਣੇ ਮੁੰਡੇ ਤੇ ਇਹ ਦੋਸ਼ ਨਹੀਂ ਲਾਉਂਦੀ ਜਿਹੜਾ ਭਾਬੀ ਨੇ ਦੋਸ਼ ਇਹਦੇ ਤੇ ਲਾਇਆ। ਬਈ ਕੀ ਕਹਿਣਾ ਚਾਹਣਾ ਵੀ ਜਿਹੜੇ ਲੋਕ ਜਿਹੜੀਆਂ ਜ਼ਮੀਨ ਪਿੱਛੇ ਭਾਬੀਆਂ ਹੋ ਗਈਆਂ ਜਾਂ ਰਿਸ਼ਤੇ ਹੋ ਗਏ ਆਪਣੇ, ਜਿੰਨੇ ਵੀ ਗੂੜ੍ਹੇ ਰਿਸ਼ਤੇ ਹੁੰਦੇ ਆ, ਵੀ ਪਰਿਵਾਰਕ ਰਿਸ਼ਤੇ ਹੁੰਦੇ ਆ ਮਾਵਾਂ ਦੇ, ਭੈਣਾਂ ਦੇ, ਜਦੋਂ ਇਹੋ ਜਿਹੇ ਦਾਗ ਲੱਗਦੇ ਆ ਬਈ ਸਿਰਫ ਇੱਕ ਜ਼ਮੀਨਾਂ ਕਰਕੇ, ਕੀ ਕਹਿਣਾ ਚਾਹੁੰਦੇ ਹੋ?
ਬਾਈ ਮੈਂ ਇੱਕ ਗੱਲ ਕਹਿਣਾ ਵੀ ਜਿਹੜਾ ਪਿਆਰ ਆ ਨਾ ਉਹ ਨਾ ਟੁੱਟਣ ਦਿਆ ਕਰੋ, ਠੀਕ ਹੈ ਨਾ। ਬੰਦੇ ਲੜ ਤਾਂ ਪੈਂਦੇ ਆ, ਪਰ ਉਹਨਾਂ ਦੇ ਜਦੋਂ ਅੱਡ ਕੰਧਾਂ ਨਿਕਲ ਜਾਂਦੀਆਂ, ਉਹ ਅੱਡ ਬੈਠੇ ਹੁੰਦੇ ਆ, ਇੱਕ ਦੂਜੇ ਨੂੰ ਮਨ ਦੁਖੀ ਹੁੰਦਾ। ਪਰ ਜਿਹੜੀ ਜ਼ਮੀਨ ਆ, ਘਰ ਆ, ਕੰਧਾਂ, ਜਿਹੜਾ ਥਾਂ ਗਾ, ਜ਼ਮੀਨਾਂ ਦੇ ਟੁਕੜੇ ਆ, ਉਹ ਪਹਿਲਾਂ ਵੀ ਇੱਥੇ ਪਏ ਸੀਗੇ, ਹੁਣ ਵੀ ਇੱਥੇ ਪਏ ਰਹਿ ਜਾਣੇ ਆ। ਪਹਿਲਾਂ ਆਪਣੇ ਦਾਦੇ ਪੜਦਾਦੇ ਵਾਹ ਕੇ ਛੱਡ ਗਏ, ਫਿਰ ਮਤਲਬ ਪਿਓ ਆ ਗਏ, ਹੋਰ ਦੂਗਾ ਆਪਾਂ ਵਾਹ ਕੇ ਆਪਣੇ ਜਵਾਕ ਵਾਹ ਲੈਣਗੇ। ਉਹ ਚੀਜ਼ ਇੱਥੇ ਹੀ ਪਈ ਰਹਿ ਜਾਣੀ ਆ ਵੀ ਐਵੇਂ ਵੱਟ ਪਿੱਛੇ ਜਾਂ ਕੰਧ ਪਿੱਛੇ ਐਵੇਂ ਕਿਸੇ ਨਾਲ ਲੜੋ ਨਾ, ਉਹਦੇ ਸਕੇ ਸਕੇਲੇ ਨਾਲ ਵਿਗਾੜੋ ਨਾ। ਜੇ ਤੁਹਾਡੇ ਤੇ ਕੱਲ੍ਹ ਨੂੰ ਭੀੜ ਪੈ ਗਈ, ਤੁਹਾਡੇ ਨਾਲ ਖੜਨਾ ਤੁਹਾਡੇ ਭਰਾ ਨੇ, ਸਕੇ ਸਕੇਲੇ ਨਹੀਂ ਆ। ਠੀਕ ਹੈ ਨਾ, ਇਹ ਚੀਜ਼ਾਂ ਪਿੱਛੇ ਨਾ ਹੀ ਕਰੋ। ਜੇ ਤੁਸੀਂ ਸੋਚੋ ਜ਼ਮੀਨ ਉਹ ਕਹੇ ਮੈਂ 2.5 ਕਿੱਲੇ, 2.5 ਕਿੱਲੇ, 5 ਕਿੱਲੇ ਆ, ਭਾਬੀ ਮੇਰੀ ਆਪਦੀ ਹਿੱਕ ਤੇ ਰੱਖ ਕੇ ਲੈ ਜੂਗੀ, ਛੱਡ ਜੂ ਨਾ ਇੱਥੇ ਹੀ।
ਜਾਂ ਮੁੰਡਾ ਲੈ ਜਾਊਗਾ।
ਹਾਂ, ਮਹਾਰਾਜ ਦਾ ਕੋਈ ਪਤਾ ਨਹੀਂ ਹੁੰਦਾ ਵੀ ਕੀ ਕੱਲ੍ਹ ਨੂੰ ਕੀ ਕਰੋਪੀ ਕਰਨੀ ਤੇ ਕੀ ਆਪਾਂ ਨੂੰ ਤਰੱਕੀ ਦੇਣੀ ਹੈ। ਪਰ ਮਹਾਰਾਜ ਤੋਂ ਡਰ ਕੇ ਹਮੇਸ਼ਾ ਬਾਈ ਪਿਆਰ ਬਣਾ ਕੇ ਰੱਖੋ। ਇੰਨਾ ਪੈਸੇ ਤੇ ਇੰਨਾ ਜ਼ਮੀਨ ਤੇ ਇੰਨਾ ਮੋਹ ਦੇ ਵਿੱਚ ਲਾਲਚ 'ਚ ਹੰਕਾਰ 'ਚ ਨਾ ਵੜੋ। 60 ਵਾਲੇ ਕਦੇ ਕੀਰਤਪੁਰ ਸਾਹਿਬ ਜਾ ਕੇ ਦੇਖਿਓ, 60 ਲੱਖ ਦੀ ਗੱਡੀ ਵਾਲੇ ਬੰਦੇ ਉੱਥੇ 60 ਰੁਪਈਆਂ ਦੇ ਕੁੱਜੇ 'ਚ ਪਾ ਕੇ ਲੈ ਜਾਂਦੇ ਆਪਾਂ। ਠੀਕ ਆ, ਉੱਥੇ ਜਾ ਕੇ ਉੱਥੇ ਸਭ ਪੈਸਾ, ਜਾਤ ਪਾਤ, ਹੰਕਾਰ ਸਭ ਖਤਮ ਹੋ ਜਾਂਦੀ ਹੈ। ਜੇ ਪਿਆਰ ਰੱਖੋਗੇ, ਜੇ ਚੰਗੇ ਰਹੋਗੇ, ਤੁਹਾਡੀ ਲੋਕ ਮਿਸਾਲ ਦੇਣਗੇ, ਯਾਰ ਉਹ ਪਰਿਵਾਰ ਕਿੰਨਾ ਚੰਗਾ ਸੀਗਾ, ਕਿੰਨਾ ਥਵਾਕ ਸੀ। ਤੇ ਨਹੀਂ ਅਗਲੇ ਨੇ ਕਹਿਣਾ ਯਾਰ ਇਹਨਾਂ ਦੇ ਘਰੇ ਕਲੇਸ਼ ਆ, ਹਰ ਇੱਕ ਦੇ ਘਰੇ ਕਲੇਸ਼ ਆ, ਕੰਜਰੀ ਤੁਰੇ ਫਿਰਦੇ ਆ। ਆਹ ਚੀਜ਼ ਆ। ਆਪਾਂ ਤਾਂ ਹੁਣ ਮੇਰੇ ਭਰਾ ਨੂੰ ਮੈਂ ਉਹ ਸਮਝਾਇਆ, ਚੱਲ ਭਾਬੀ ਨੂੰ ਵੀ ਅਸੀਂ ਕਿਹਾ ਵੀ ਭਾਬੀ ਤੈਨੂੰ ਪੈਸਾ ਮਿਲਦਾ, ਤੈਨੂੰ ਸਭ ਕੁਝ ਮਿਲਦਾ, ਤੈਨੂੰ ਕੀ ਥੋੜ ਆ ਦੱਸ ਦੇ।
ਠੀਕ ਆ, ਤੂੰ ਇੱਕ 2.5 ਕਿੱਲਿਆਂ ਪਿੱਛੇ ਮੇਰੀ ਐਡੀ ਕੀਤੀ। ਹੁਣ ਉਹੀ ਭਾਬੀ ਮੈਨੂੰ ਕਹੀ ਜਾਂਦੀ ਵੀ ਮੈਥੋਂ ਭਲਾ ਪੈਰੀ ਚੁੰਨੀ ਰਖਾ ਲਾ, ਮੈਂ ਤੈਨੂੰ ਆਪਦੀ ਭੈਣ ਦਾ ਰਿਸ਼ਤਾ ਕਰਾਊਂ, ਮੈਂ ਉਧਰ ਹੋਣ ਨਹੀਂ ਦਿੰਦੀ, ਜਿਹੜੀ ਜੌਬ ਤੇ ਲੱਗੀ ਹੈ। ਤੇ ਪਹਿਲਾਂ ਵੀ ਉਹਦੀ ਭੈਣ ਉਹੀ ਸੀ ਕਿ ਮੈਂ ਤਾਂ ਨਾਲੇ ਕਿਹਾ ਸੀ ਵੀ ਇੱਕ ਘਰੇ ਦੋਨੇ ਭੈਣਾਂ ਹੋਊਗੀਆਂ, ਦੋਨੇ ਭਰਾ ਨਾਲ ਸਾਡੀ ਵਧੀਆ ਬਣਦੀ ਹੈ, ਨਾਲੇ ਤੁਹਾਡੀ ਵਧੀਆ ਬਣੂਗੀ ਤੇ ਆਪਦਾ ਵਧੀਆ ਸਿਸਟਮ ਚੱਲੀ ਜਾਊਗਾ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਉਹ ਦਿਓਰ ਸੀ ਜਿਹਦੀ ਭਾਬੀ ਨੇ ਇਹਦੇ ਇਲਜ਼ਾਮ ਲਾਏ ਵੀ ਤੇਰੇ ਨਾਲ ਇਹ ਤੂੰ ਮੈਨੂੰ ਦਾਰੂ ਪਿਆਈ ਤੇ ਮੇਰੇ ਨਾਲ ਧੱਕਾ ਕੀਤਾ ਤੇ ਆਪਣੇ ਭਰਾ ਨੂੰ ਸੱਦ ਕੇ ਬੇਇੱਜ਼ਤੀ ਕੀਤੀ, ਆਪਣੇ ਘਰ ਵਾਲੇ ਨੂੰ ਸੱਦ ਕੇ ਬੇਇੱਜ਼ਤੀ ਕੀਤੀ, ਆਪਣੇ ਪਰਿਵਾਰ ਨੂੰ ਸੱਦ ਕੇ ਬੇਇੱਜ਼ਤੀ ਇਸ ਮੁੰਡੇ ਦੀ ਕੀਤੀ। ਪਰ ਇਹ ਮੁੰਡਾ ਫਿਰ ਵੀ ਕਹਿ ਰਿਹਾ ਵੀ ਭਾਬੀ ਇੱਕ ਮਾਂ ਦਾ ਰੂਪ ਹੁੰਦੀ ਆ। ਯਾਰ, ਰਿਸ਼ਤੇ ਇੰਨੇ ਕੀ ਰਹਿ ਗਏ? ਸਿਰਫ ਜ਼ਮੀਨਾਂ ਕਰਕੇ ਰਿਸ਼ਤੇ ਜਿਹੜੇ ਹੁੰਦੇ ਤਾੜ-ਤਾੜ ਹੋ ਜਾਂਦੇ ਆ। ਜ਼ਮੀਨਾਂ ਪਿੱਛੇ ਯਾਰ ਲੋਕ ਇੱਕ ਦੂਜੇ ਨੂੰ ਭਰਾ ਨਹੀਂ ਸਮਝਦੇ, ਸਕੇ ਸਕੇਲਾ ਨਹੀਂ ਸਮਝਦੇ, ਆਪਣੇ ਰਿਸ਼ਤੇਦਾਰ ਸਰੀਕਾ ਕਹਿਣ ਲੱਗ ਜਾਂਦੇ ਇੱਕ ਦੂਜੇ ਨੂੰ, ਸਿਰਫ ਇੱਕ ਜ਼ਮੀਨਾਂ ਕਰਕੇ। ਅੱਜ ਭਾਬੀ ਨੇ ਸਿਰਫ ਜ਼ਮੀਨ ਕਰਕੇ ਇਸ ਮੁੰਡੇ ਤੇ, ਇਸ ਦਿਓਰ ਤੇ ਆਪਣੇ ਤੇ ਇੱਕ ਝੂਠਾ ਇਲਜ਼ਾਮ ਲਾਤਾ ਵੀ ਮੇਰੀ ਇੱਜ਼ਤ ਲੁੱਟ ਰਿਹਾ ਸੀ। ਪਰ ਬਹੁਤ ਸ਼ਰਮ ਵਾਲੀ ਗੱਲ ਆ, ਇੱਕ ਭਾਬੀ ਦਾ ਰੂਪ ਜਿਹੜਾ ਹੁੰਦਾ, ਇੱਕ ਮਾਂ ਦਾ ਰੂਪ ਦਰਜਾ ਦਿੱਤਾ ਜਾਂਦਾ ਇਸ ਨੂੰ। ਪਰ ਅੱਜ ਦੇ ਟਾਈਮ ਦੇ ਵਿੱਚ, ਕਲਯੁਗ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਦਰਜਾ ਨਹੀਂ ਦਿੱਤਾ ਜਾਂਦਾ। ਅੱਜ ਦੇ ਟਾਈਮ ਦੇ ਵਿੱਚ ਆਪਣੇ ਸਕੇ ਰਿਸ਼ਤੇ ਵੀ ਧੋਖਾ ਕਰ ਰਹੇ ਨੇ। ਪਰ ਮੈਂ ਅੱਜ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜ਼ਿੰਦਗੀ ਦੇ ਵਿੱਚ ਇੱਥੇ ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਪਰ ਆਪਣੀ ਜਿਹੜੀ ਜ਼ਿੰਦਗੀ ਹੈ ਮਿੱਟੀ ਰਾਖ ਬਣ ਕੇ ਇੱਕ ਕੀਰਤਪੁਰ ਸਾਹਿਬ ਆਪਣੇ ਕਈ ਲੋਕ ਕਿੱਥੇ ਜਾਂਦੇ ਆ, ਉਹ ਹਰਿਦੁਆਰ ਜਾਂਦੇ ਆ, ਜਦੋਂ ਉੱਥੇ ਵੀ ਜਾਂਦੇ ਆ, ਇੱਕ 50 ਰੁਪਈਆਂ ਦੇ ਕੁੱਜੇ 'ਚ, 60 ਰੁਪਈਆਂ ਦੇ ਕੁੱਜੇ ਦੇ ਵਿੱਚ ਜਾਂਦੇ ਆ ਉਹ। ਕੀ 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 ਰਹਿ ਜਾਂਦਾ ਉੱਥੇ? ਕੁਛ ਨਹੀਂ ਰਹਿੰਦਾ, ਨਾ ਜ਼ਮੀਨ ਜਾਂਦੀ ਨਾਲ, ਨਾ ਸੋਨਾ ਜਾਂਦਾ, ਸਿਰਫ ਇੱਕ ਚਿੱਟਾ ਕਫਨ ਹੁੰਦਾ, ਜਿਹੜਾ ਚਿੱਟਾ ਕਫਨ ਵੀ ਖਤਮ ਵਿੱਚ ਹੀ ਮਿਕਸ ਹੋ ਜਾਂਦਾ ਸਾਰਾ ਕੁਝ। ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਯਾਰ ਵੀ ਗਲਤ ਕੰਮ ਆ। ਕਦੇ ਵੀ ਜ਼ਿੰਦਗੀ ਦੇ ਵਿੱਚ ਜੋ ਵੀ ਕੰਮ ਕਰਨਾ ਨਾ, ਤੁਸੀਂ ਸੋਚ ਸਮਝ ਕੇ ਕਰਨਾ ਵੀ ਆਪਾਂ ਯਾਰ ਕਿਹੜੇ ਰਿਸ਼ਤੇ ਨਾਲ ਧੋਖਾ ਕਰ ਰਹੇ ਹਾਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।